ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਅੱਛਾ, ਇੱਕ ਨਾ ਮੈਂ ਤੁਹਾਨੂੰ ਗੱਲ ਦੱਸਦਾ ਜੀ,
ਜੀ।
ਵੀ ਆਪਾਂ ਕਹਿ ਦਿੰਨੇ ਆ ਵੀ ਬੱਚੇ ਵੱਲ ਜੇ ਧਿਆਨ ਨਾ ਦੇਈਏ ਤਾਂ ਉਹਦਾ ਨਤੀਜਾ ਕੀ ਹੈ?
ਜੀ।
ਠੀਕ ਹੈ, ਇਹ ਨਹੀਂ ਹੈਗਾ ਕਿ ਆਪਾਂ ਬਹੁਤ ਚੰਗੇ ਆ, ਮੈਂ ਜਿਵੇਂ ਮੰਨ ਲਓ ਵੀ ਸੇਵਾ ਕਰ ਰਿਹਾ, ਚੰਗੇ ਕੰਮ ਕਰ ਰਿਹਾ ਤੇ ਮੇਰਾ ਬੱਚਾ ਆਪੇ ਰੱਬ ਦੇਖੂਗਾ। ਨਹੀਂ, ਬੱਚੇ ਵੱਲ ਵੀ ਮੈਨੂੰ ਧਿਆਨ ਰੱਖਣਾ ਪੈਣਾ।
ਰੱਖਣਾ।
ਉਹ ਕਹਿੰਦੇ ਨਾ ਕੋਈ ਆਚਾਰੀਆ ਸੀਗਾ, ਜਾਣੀ ਕੋਈ ਸਾਧੂ ਸੀ, ਤੇ ਕੋਈ ਰਾਜੇ ਦਾ ਰਾਜ ਸੀ।
ਜੀ।
ਅੱਛਾ ਜੀ।
ਤੇ ਉਹ ਨਾ ਗ੍ਰੰਥ ਲਿਖਦਾ ਹੁੰਦਾ ਸੀ।
ਅੱਛਾ।
ਉਹਨੂੰ ਬੜਾ ਸ਼ੌਂਕ ਸੀ ਲਿਖਣ ਦਾ।
ਜੀ।
ਉਹਨੇ ਲਿਖੀ ਜਾਣਾ, ਉਹਦੀ ਉਹਨੂੰ ਕਈ ਰਾਜੇ ਨੇ ਬੁਲਾਉਣਾ।
ਜੀ।
ਰਾਜੇ ਨੇ ਕਹਿਣਾ ਵੀ ਤੂੰ ਮੇਰੇ ਕੋਲੇ ਆ ਕੇ ਮੇਰਾ ਸਲਾਹਕਾਰ ਰਹਿ ਜਾ।
ਜੀ।
ਉਹਨੇ ਕਹਿਣਾ ਜੀ ਨਹੀਂ, ਸੋਚੂੰਗਾ। ਰਾਜੇ ਨੇ ਜਦੋਂ ਸੱਦਣਾ, ਉਹਨੇ ਕਹਿਣਾ ਜੀ ਸੋਚੂੰਗਾ। ਮਤਲਬ ਉਹਦੇ ਘਰ ਵਾਲੀ ਨੇ ਲੜਨਾ, ਉਹਨੇ ਕਹਿਣਾ ਵੀ ਬੱਚਾ ਆਪਣਾ ਪੜ੍ਹਦਾ, ਵੀ ਤੁਸੀਂ ਬੱਚੇ ਵੱਲ ਧਿਆਨ ਨਹੀਂ ਦਿੰਦੇ, ਹੈਂ, ਵੀ ਉਹ ਕਿੱਥੇ ਜਾਂਦਾ, ਕਿੱਥੋਂ ਆਉਂਦਾ, ਵੀ ਤੁਹਾਡਾ ਇਹ 'ਚ ਹੀ ਧਿਆਨ ਆ, ਵੀ ਤੁਸੀਂ ਕਿਉਂ ਨਹੀਂ ਇਹ ਗੱਲਾਂ ਵੱਲ ਸੋਚਦੇ? ਕਹਿੰਦਾ ਨਾ, ਬੱਚਾ ਮੇਰਾ ਕੋਈ ਨਹੀਂ, ਜਦੋਂ ਮੈਂ ਕਹਿੰਦਾ ਇਹੋ ਜਿਹਾ ਗਿਆਨੀ ਬੰਦਾ, ਮੇਰੇ ਬੱਚੇ ਨੂੰ ਕੀ ਹੋਣਾ, ਮੇਰਾ ਬੱਚਾ ਮੇਰੇ ਤੇ ਹੀ ਜਾਊ। ਉਹ ਕਹਿੰਦੇ ਜਦੋਂ ਤੁਸੀਂ ਧਿਆਨ ਹੀ ਨਹੀਂ ਦਿੰਦੇ, ਬੱਚਾ ਵਿਗੜ ਵੀ ਸਕਦਾ ਹੈ। ਫਿਰ ਉਹ ਰਾਜੇ ਨੇ ਸੱਦ ਕੇ ਉਹਨੂੰ ਪੁੱਛਿਆ, ਕਹਿੰਦਾ ਵੀ ਤੂੰ ਐਂ ਦੱਸ ਵੀ ਮੇਰਾ ਸਲਾਹਕਾਰ ਲੱਗਣ 'ਚ ਤੈਨੂੰ ਦਿੱਕਤ ਕੀ ਹੈ?
ਜੀ।
ਉਹ ਕਹਿੰਦਾ ਚਾਪਲੂਸੀ ਕਰਨੀ ਪਊ ਤੇਰੀ ਮੈਨੂੰ।
ਬਿਲਕੁਲ।
ਜੇ ਮੈਂ ਤੇਰਾ ਸਲਾਹਕਾਰ ਬਣ ਗਿਆ ਨਾ, ਮੈਨੂੰ ਤੇਰੀ ਚਾਪਲੂਸੀ ਕਰਨੀ ਪਊ, ਮੈਂ ਇਹ ਨਹੀਂ ਕਰ ਸਕਦਾ।
ਅੱਛਾ ਜੀ।
ਮੈਂ ਸੱਚਾ ਸੁੱਚਾ ਇਨਸਾਨ ਹਾਂ, ਮੈਂ ਗੱਲ ਉਹੀ ਕਰੂੰਗਾ ਜਿਹੜੀ ਸੱਚੀ ਹੋਈ। ਮੈਥੋਂ ਨਹੀਂ ਇਹ ਚਾਪਲੂਸੀ ਹੋਣੀ।
ਜੀ।
ਕੱਲ੍ਹ ਨੂੰ ਤੇਰੇ ਮੂਹਰੇ ਹੱਥ ਜੋੜ ਕੇ ਖੜ੍ਹਾ ਮੈਂ, ਇਹ ਨਹੀਂ ਮੈਥੋਂ ਹੋਣਾ। ਚਲੋ, ਉਹ ਕਹਿੰਦਾ ਵੀ ਜਾ। ਉਹ ਵੀ ਰਾਜਾ ਹੈ। ਜਦੋਂ ਅਸੀਂ ਕਿਸੇ ਦੀ ਨਿਗਾਹ ਚੜ੍ਹ ਜਾਂਦੇ ਹਾਂ, ਫਿਰ ਇੱਕ ਨਾ ਤੀਜਾ ਗੈਂਗ ਆਉਂਦਾ ਹੈ, ਜਿਹੜਾ ਸਾਡੇ ਬੱਚਿਆਂ ਤੇ ਸਰਚ ਕਰਦਾ। ਫਿਰ ਉਹਦੀ ਡਿਊਟੀ ਹੁੰਦੀ ਹੈ ਵੀ ਇਹ ਬੱਚੇ ਨੂੰ ਵਿਗਾੜੋ। ਉਹ ਇਹੋ ਜਿਹੇ ਬੰਦੇ ਲਾ ਦਿੰਦੇ ਆ ਮਗਰ, ਬੱਚਿਆਂ ਨਾਲ ਲਿਹਾਜ਼ ਪਵਾ ਦਿੰਦੇ ਆ। ਆਈਂ ਆਚਾਰੀਆ ਦੇ ਨਾਲ ਹੋਇਆ।
ਅੱਛਾ ਜੀ।
ਆਚਾਰੀਆ ਦੇ ਬੇਟੇ ਦੇ ਦੋਸਤ ਬਣ ਗਏ ਜਿਹੜੇ ਚੋਰ ਉਚੱਕੇ ਸੀ।
ਜੀ।
ਠੀਕ ਹੈ, ਉਹਦੀ ਲਫੰਗਿਆਂ ਨਾਲ ਬੈਠਣੀ ਉੱਠਣੀ ਹੋ ਗਈ। ਆਚਾਰੀਆ ਦਾ ਤਾਂ ਆਪਦੇ ਲਿਖਤ ਵੱਲ ਧਿਆਨ, ਉਹਨੂੰ ਤਾਂ ਕੋਈ ਪਤਾ ਨਹੀਂ ਬੇਟਾ ਪੜ੍ਹਨ ਜਾਂਦਾ, ਕਿੱਥੇ ਜਾਂਦਾ, ਪੜ੍ਹਨ ਜਾਇਆ ਨਾ ਕਰੇ, ਉਹਨਾਂ ਕੋਲੇ ਵੱਜਿਆ ਕਰੇ ਠੂਹ। ਹੌਲੀ ਹੌਲੀ ਉਹਨਾਂ ਨੇ ਜੂਆ ਖੇਡਣ ਲਾ ਲਿਆ।
ਅੱਛਾ ਜੀ।
ਜੂਆ ਖੇਡਦਾ ਖੇਡਦਾ ਦਾਰੂ ਪੀਣ ਲੱਗ ਗਿਆ।
ਅੱਛਾ।
ਦਾਰੂ ਪੀਂਦਾ ਪੀਂਦਾ ਤੇ ਚੋਰੀਆਂ 'ਚ ਪੈ ਗਿਆ।
ਸਾਰੇ ਐ ਵੀ ਹੋ ਗਏ।
ਹਾਂ, ਜਦੋਂ ਮੰਦਰ 'ਚ ਚੋਰੀ ਕਰਨ ਗਏ, ਉੱਥੇ ਫੜੇ ਗਏ।
ਅੱਛਾ ਜੀ।
ਉਹਨਾਂ ਨੇ ਰਾਜੇ ਦੇ ਅੱਗੇ ਪੇਸ਼ ਕਰਤੇ। ਉਹ ਕਹਿੰਦੇ ਜੀ ਮੰਦਰ 'ਚ ਚੋਰੀ ਕਰਦੇ ਚੋਰ ਫੜਿਆ, ਵੀ ਵਿੱਚੇ ਆਚਾਰੀਆ ਦਾ ਬੇਟਾ ਹੈ। ਉਹ ਕਹਿੰਦਾ ਆਚਾਰੀਆ ਨੂੰ ਬੁਲਾਓ। ਉਹਨਾਂ ਨੇ ਘਰੇ ਸੁਨੇਹਾ ਭੇਜਤਾ, ਰਾਜਾ ਤਾਂ ਭਾਲਦਾ ਹੀ ਸੀ।
ਬਿਲਕੁਲ।
ਉਹ ਕਹਿੰਦੇ ਆਚਾਰੀਆ ਜੀ, ਤੁਹਾਨੂੰ ਰਾਜਾ ਜੀ ਨੇ ਬੁਲਾਇਆ ਵੀ ਤੁਹਾਡਾ ਪੁੱਤਰ ਉਹਦੇ ਕਬਜ਼ੇ 'ਚ ਹੈ, ਵੀ ਚੋਰੀ ਕਰਦਾ ਫੜਿਆ ਮੰਦਰ 'ਚੋਂ। ਉਹ ਕਹਿੰਦਾ ਵੀ ਮੈਂ ਨਹੀਂ ਜਾਣਾ, ਮੈਂ ਭੀਖ ਮੰਗੂੰਗਾ ਉਹਦੀ? ਜਦੋਂ ਉਹਨੇ ਗਲਤ ਕਰਿਆ ਤਾਂ ਸਜ਼ਾ ਭੁਗਤੇ, ਮੈਂ ਨਹੀਂ ਜਾਣਾ। ਹੁਣ ਇੱਕ ਜਨਾਨੀ ਇਹੋ ਜਿਹੀ ਜਾਤ ਆ ਜਿਹੜੀ ਬੰਦੇ ਨੂੰ ਸਿੱਟ ਲੈਂਦੀ ਆ। ਉਹਦੇ ਘਰ ਵਾਲੀ ਕਹਿੰਦੀ ਵੀ ਤੂੰ ਜਾ, ਵੀ ਰਾਜੇ ਨੂੰ ਕਹਿ ਵੀ ਤੇਰੀ ਬੈਠਣੀ ਉੱਠਣੀ ਆ, ਵੀ ਤੂੰ ਉਹਨੂੰ ਕਹਿ ਵੀ ਉਹਨੂੰ ਮਾਫ ਕਰੂਗਾ, ਤੇਰੇ ਕਹਿਣ ਤੇ ਕਰ ਦੂਗਾ। ਉਹ ਕਹਿੰਦਾ ਵੀ ਨਹੀਂ, ਮੈਂ ਬਿਲਕੁਲ ਇਹਦੇ ਪਿੱਛੇ ਸਿਫਾਰਸ਼ ਨਹੀਂ ਕਰਨੀ। ਇਹਨੇ ਗਲਤ ਕਰਿਆ, ਇਹਨੇ ਚੋਰੀ ਕੀਤੀ ਹੈ, ਇਹ ਗੁਨੇਗਾਰ ਹੈ, ਗੁਨੇਗਾਰ ਦੇ ਮਗਰ ਜਾਣਾ ਮੇਰਾ ਧਰਮ ਨਹੀਂ ਕਹਿੰਦਾ। ਉਹ ਕਹਿੰਦੀ ਫਿਰ ਮੈਂ ਕੁਛ ਖਾ ਕੇ ਮਰਦੀ ਆ ਜੇ ਤੂੰ ਨਹੀਂ ਜਾਂਦਾ।
ਅੱਛਾ।
ਉਹ ਕਹਿੰਦਾ ਵੀ ਇਹ ਤੇਰੀ ਜਿੱਦ ਮੈਨੂੰ ਲੈ ਕੇ ਜਾਊ। ਜਾਣਾ ਪੈ ਗਿਆ। ਤੇ ਰਾਜੇ ਨੂੰ ਜਾ ਕੇ ਹੱਥ ਜੋੜ ਕੇ ਕਹਿਤਾ ਉਹਨੇ, ਕਹਿੰਦਾ ਜੀ ਮੇਰਾ ਬੇਟਾ ਨਾਬਾਲਗ ਹੈ, ਵੀ ਇਹਨੂੰ ਰਾਜਾ ਜੀ ਮਾਫ ਕਰ ਦਿਓ। ਰਾਜਾ ਕਹਿੰਦਾ ਵੀ ਇੱਕ ਸ਼ਰਤ ਤੇ, ਵੀ ਤੂੰ ਮੇਰੀ ਮਿੰਨਤ ਕਰ, ਨੱਕ ਨਾਲ ਲਕੀਰਾਂ ਕੱਢ, ਉੱਥੇ ਗਲਤੀ ਮੰਨ, ਤੇਰੇ ਬੇਟੇ ਨੂੰ ਛੱਡ ਦਿੰਦਾ।
ਅੱਛਾ।
ਆਚਾਰੀਆ ਨੇ ਕੱਢੀਆਂ ਬਾਈ, ਕੱਢਣੀਆਂ ਪੈਣੀਆਂ ਸੀ।
ਘਰੋਂ ਡੰਡਾ ਚੜ੍ਹਿਆ।
ਹਾਂ, ਹੁਣ ਘਰ ਵਾਲੀ ਨੇ ਪ੍ਰੈਸ਼ਰ ਪਾਇਆ ਸੀ, ਜਿਵੇਂ ਰਾਜੇ ਨੇ ਕਿਹਾ ਉਵੇਂ ਕੀਤਾ ਤੇ ਬੇਇੱਜ਼ਤੀ ਮੰਨ ਗਿਆ। ਆਚਾਰੀਆ ਘਰੇ ਆ ਕੇ ਮੰਜੇ ਤੇ ਪੈ ਗਿਆ, ਬਿਮਾਰ ਹੋ ਗਿਆ। ਅੱਜ ਹੋਰ ਕੱਲ੍ਹ ਹੋਰ, ਰੋਟੀ ਦੇ ਲਾਲੇ ਪੈ ਗਏ। ਕਿਉਂਕਿ ਹੁਣ ਮੁੰਡੇ ਨੂੰ ਤਾਂ ਕੋਈ ਕੰਮ ਤੇ ਰੱਖੇ ਨਾ, ਵੀ ਚੋਰ ਆ, ਚੋਰ ਆ, ਜਿੱਧਰ ਜਾਵੇ ਚੋਰ ਆ। ਤੇ ਆਚਾਰੀਆ ਹੀ ਕਰਦਾ ਸੀਗਾ ਮਾੜਾ ਮੋਟਾ ਰੋਟੀ ਦਾ ਕੰਮ, ਉਹ ਵੀ ਓਨੇ ਕਮਾਉਂਦਾ ਸੀ, ਓਨੇ ਖਾ ਲੈਂਦੇ ਸੀ। ਆਚਾਰੀਆ ਬਿਮਾਰ ਪੈ ਗਿਆ, ਗੱਲ ਗਈ। ਤੇ ਇੱਕ ਦਿਨ ਆਚਾਰੀਆ ਦੀ ਮੌਤ ਹੋ ਗਈ ਬਈ।
ਅੱਛਾ ਜੀ।
ਮਾਂ ਪੁੱਤ ਰਹਿ ਗਏ। ਹੁਣ ਮਾਂ ਪੁੱਤ ਨੂੰ ਰੋਟੀ ਨਹੀਂ ਮਿਲ ਰਹੀ। ਮਾਂ ਪੁੱਤ ਨੂੰ ਕਹਿੰਦੇ ਵੀ ਤੂੰ ਦਿਹਾੜੀ ਤੱਪਾ ਜਾ, ਵੀ ਕੰਮ ਕਰ, ਵੀ ਆਪਾਂ ਰੋਟੀ ਖਾਵਾਂਗੇ, ਨਹੀਂ ਤਾਂ ਐਂ ਮਰ ਜਾਂਗੇ ਆਪਾਂ। ਉਹ ਕਹਿੰਦਾ ਮੈਨੂੰ ਰੱਖਦਾ ਨਹੀਂ ਕੋਈ ਕੰਮ ਤੇ ਨਿਕੰਮੇ ਨੂੰ, ਵੀ ਤੂੰ ਤਾਂ ਉਹੀ ਚੋਰ ਐ, ਤੂੰ ਤਾਂ ਠੱਗ ਆ, ਤੂੰ ਨਿਕੰਮਾ ਐ, ਵੀ ਮੈਨੂੰ ਕੋਈ ਰੱਖਦਾ ਹੀ ਨਹੀਂ। ਉਹ ਕਹਿੰਦੇ ਵੀ ਚੱਲ ਆਪਾਂ ਰਾਜੇ ਕੋਲੇ ਚੱਲਦੇ ਹਾਂ, ਆਪਾਂ ਉਹਦੀ ਮਿੰਨਤ ਕਰਦੇ ਹਾਂ।
ਵੀ ਸਾਡਾ ਬੁਰਾ ਹਾਲ ਆ, ਵੀ ਭੁੱਖ ਨਾਲ, ਵੀ ਸਾਡੇ ਤੇ ਤਰਸ ਕਰਕੇ ਸਾਨੂੰ ਵੀ ਰੋਟੀ ਦਾ ਪ੍ਰਬੰਧ ਕਰ ਦੇ। ਤੇ ਉਹ ਰਾਜੇ ਕੋਲੇ ਗਈ ਬਈ, ਰਾਜੇ ਦੀ ਮਿੰਨਤ ਕਰੀ ਵੀ ਰਾਜਾ ਜੀ, ਅਸੀਂ ਬਹੁਤ ਤੰਗ ਆ, ਵੀ ਅਸੀਂ ਭੁੱਖ ਨਾਲ ਮਰ ਰਹੇ ਹਾਂ, ਵੀ ਸਾਨੂੰ ਕੋਈ ਥੋੜ੍ਹਾ ਬਹੁਤ ਅਨਾਜ ਦਿਓ, ਸਾਨੂੰ ਰੋਟੀ ਦੀ ਭੁੱਖ ਹੈ। ਉਹ ਕਹਿੰਦਾ ਵੀ ਪਹਿਲੀ ਗੱਲ ਤਾਂ ਵੀ ਤੇਰੇ ਘਰ ਵਾਲੇ ਨੂੰ ਮੈਂ ਕਿਹਾ ਸੀ, ਤੇ ਉਹ ਕਹਿੰਦਾ ਸੀ ਮੈਂ ਤੇਰੇ ਮੂਹਰੇ ਹੱਥ ਨਹੀਂ ਅੱਡ ਸਕਦਾ, ਤੇਰੀ ਪੂਜਾ ਪਾਚੀ ਨਹੀਂ ਕਰ ਸਕਦਾ, ਤੇਰੀ ਚਾਪਲੂਸੀ ਨਹੀਂ ਹੋਣੀ ਮੈਥੋਂ, ਠੀਕ ਹੈ। ਤੇ ਫਿਰ ਜਦੋਂ ਉਦੋਂ ਚਾਪਲੂਸੀ ਨਹੀਂ ਹੋਈ ਮੇਰੀ, ਤੇ ਹੁਣ ਤੇਰਾ ਬੱਚਾ ਕਮਾਉਣ ਵਾਲਾ, ਉਹਦਾ ਕਮਾਓ ਤੇ ਖਾਓ, ਮੈਂ ਕਿਉਂ ਮਦਦ ਕਰਾਂ ਤੁਹਾਡੀ? ਉਹਨੇ ਨਹੀਂ ਕਰੀ ਬਾਬਾ, ਉਹਨੇ ਨਹੀਂ ਕਰੀ। ਤੇ ਹੁਣ ਮਾਂ ਭੁੱਖ ਨਾਲ ਤੜਫ ਰਹੀ ਹੈ। ਰਾਜੇ ਦੇ ਰਾਜ 'ਚ ਕੋਈ ਦੇ ਦਿੰਦਾ ਵੀ ਨਹੀਂ, ਅਗਲਾ ਕਹਿੰਦਾ ਮੇਰਾ ਖਰਾਬ ਹੋ ਜੂ ਕੰਮ ਤੇ ਮੈਂ ਰੋਟੀ ਦਿੱਤੀ। ਇੱਕ ਦਿਨ ਦੁਖੀ ਹੋਇਆ, ਤੁਰ ਪਿਆ ਵੀ ਕੋਈ ਨਾ ਕੋਈ ਤਾਂ ਹੱਲ ਕਰਨਾ ਹੀ ਪੈਣਾ, ਮਾਂ ਮਰ ਜੂ। ਤੇ ਕੀ ਵੇਂਹਦਾ, ਜਾਂਦਾ ਮੂਹਰੇ ਬਾਗ ਵੇਖ ਲਿਆ ਉਹਨੇ, ਬਾਗ 'ਚ ਫਲ ਲੱਗੇ, ਵੜ ਗਿਆ ਬਾਬਾ ਦੇ ਕੇ ਧੱਕਾ ਉਹ।
ਅੱਛਾ।
ਬਿਨਾਂ ਸਮਝ ਤੋਂ ਤੋੜਨ ਲੱਗ ਗਿਆ। ਫਲ ਤੋੜ ਲਏ, ਉੱਧਰੋਂ ਮਾਲੀ ਆ ਗਿਆ, ਉਹਨੇ ਫੜ ਲਿਆ। ਗਾਂਹ ਮਾੜੀ ਕਿਸਮਤ, ਬਾਗ ਰਾਜੇ ਦਾ। ਉਹ ਰਾਜੇ ਕੋਲੇ ਲੈ ਗਏ। ਉਹ ਕਹਿੰਦੇ ਜੀ ਆਹ ਚੋਰੀ ਫਲ ਤੋੜਦਾ ਫੜਿਆ। ਰਾਜਾ ਕਹਿੰਦਾ ਵੀ ਜੇ ਤੂੰ ਆਚਾਰੀਆ ਦਾ ਬੇਟਾ ਨਾ ਹੁੰਦਾ ਤਾਂ ਤੈਨੂੰ ਮੈਂ ਸੂਲੀ ਤੇ ਟੰਗ ਦਿੰਦਾ। ਉਹਦਾ ਬੇਟਾ ਹੋਣ ਕਰਕੇ ਬਸ ਤੈਨੂੰ ਇਹੀ ਸਜ਼ਾ ਵੀ ਤੂੰ ਮੇਰਾ ਰਾਜ ਭਾਗ ਵਾਲਾ ਛੱਡ ਜੋ ਬਸ, ਇਹ ਚੋਂ ਦਫਾ ਹੋ ਜੋ।
ਰਾਜ ਭਾਗ ਇਲਾਕਾ ਛੱਡ ਦਿਓ।
ਉੱਥੋਂ ਆਉਂਦਾ ਵਿਚਾਰਾ ਵੀ ਕਿਵੇਂ ਮਾਂ ਨੂੰ ਦੱਸੂਗਾ, ਹਨਾ। ਜਦੋਂ ਆਉਂਦਿਆਂ ਨੂੰ ਵੇਂਹਦਾ ਤੇ ਮਾਂ ਮਰ ਗਈ।
ਅੱਛਾ।
ਤੜਫ ਤੁੜਫ ਕੇ। ਉਹਨੇ ਮਾਂ ਦਾ ਸੰਸਕਾਰ ਕਰਿਆ। ਆਚਾਰੀਆ ਨੇ ਇੱਕ ਉਹਨੂੰ ਕਿਤਾਬ ਦਿੱਤੀ ਸੀ। ਕਹਿੰਦਾ ਇਹ ਕਿਤੇ ਔਖੇ ਵੇਲੇ ਕੰਮ ਆਊਗੀ।
ਮੁੰਡੇ ਨੂੰ।
ਮੁੰਡੇ ਨੂੰ। ਉਹਨੇ ਉਹ ਜਿਹੜੀ ਪਿਓ ਨੇ ਕਿਤਾਬ ਦਿੱਤੀ ਸੀ, ਉਹ ਉਹਨੇ ਪਾਈ ਥੈਲੇ 'ਚ ਤੇ ਤੁਰ ਪਿਆ ਵਿਚਾਰਾ। ਇੱਕ ਜੰਗਲ 'ਚ ਉੱਠ ਗਿਆ। ਉੱਥੇ ਪੱਤੇ ਡੱਕੇ ਖਾਂਦਾ ਹੈ ਤੇ ਕਿਤਾਬ ਖੋਲ੍ਹਦਾ ਹੈ। ਹੁਣ ਉਹ ਕਾਲਾ ਅੱਖਰ ਮੈਂਸ ਬਰਾਬਰ, ਪੜ੍ਹਿਆ ਤਾਂ ਹੈ ਨਹੀਂ, ਉਹਦੇ ਬਾਰੇ ਪੜ੍ਹਨਾ ਨਹੀਂ ਆਉਂਦਾ। ਤੇ ਹਵਾ ਚੱਲ ਰਹੀ ਹੈ ਤੇ ਕਾਪੀ ਦੇ ਵਿੱਚੋਂ ਵਰਕੇ ਉੱਡ ਗਏ।
ਅੱਛਾ।
ਮਗਰ ਭੱਜਿਆ, ਨਹੀਂ ਫੜੇ ਗਏ। ਉਹਨੇ ਚੱਲ ਕਾਪੀ ਬੰਦ ਕਰਕੇ ਪੈ ਗਿਆ।
ਉੱਥੇ ਕਿਸੇ ਰਾਜੇ ਦਾ ਬੇਟਾ
ਹੂੰ।
ਆਪਦੇ ਪਿਓ ਦੀ ਅਨੁਮਤੀ ਤੋਂ ਬਿਨਾਂ ਸ਼ਿਕਾਰ ਖੇਡਣ ਆਉਂਦਾ ਚੋਰੀ।
ਹੂੰ।
ਉਹਨੂੰ ਉਹ ਵਰਕਾ ਤੇ ਆ ਜਾਂਦਾ।
ਹੂੰ।
ਉਹ ਵਰਕਾ ਚੱਕ ਲੈਂਦਾ, ਵੇਖਦਾ ਉਹ
ਹੂੰ।
ਵੀ ਪੜ੍ਹਨਾ ਤਾਂ ਨਹੀਂ ਆਉਂਦਾ, ਵੀ ਗੱਲਾਂ ਡੂੰਘੀਆਂ ਇਹ।
ਹੂੰ।
ਉਹ ਜੇਬ 'ਚ ਪਾ ਲੈਂਦਾ।
ਹੂੰ।
ਉਹ ਜੰਗਲ 'ਚ ਜਾਂਦਾ ਜਦੋਂ ਇੱਕ ਮਤਲਬ ਕਿ ਕਿਸੇ ਸੰਸਥਾ ਦੇ ਵਿੱਚ ਵੜ ਜਾਂਦਾ।
ਹੂੰ। ਹੂੰ।
ਉੱਥੇ ਜਿਹੜੇ ਲੋਕ ਰਹਿੰਦੇ ਆ, ਉਹ ਹੋਰ ਹੀ ਧਰਤੀ ਦੇ ਲੋਕ ਆ।
ਹੂੰ। ਅੱਛਾ।
ਤੇ ਉਹਨਾਂ 'ਚ ਗੱਲ ਚੱਲ ਰਹੀ ਆ ਵੀ ਆਪਾਂ ਨੂੰ ਕਿਸੇ ਨੌਜਵਾਨ ਦੀ ਬਲੀ ਦੇਣੀ ਪਊਗੀ।
ਹੂੰ।
ਬਲੀ ਤੇ ਫਿਰ ਉਧਰੋਂ ਉਹ ਜਾ ਵੜਦਾ।
ਹੂੰ।
ਉਹ ਕਹਿੰਦੇ ਲਾ ਆਪ ਹੀ ਆ ਗਿਆ।
ਅੱਛਾ।
ਦਿਓ ਬਲੀ ਇਹਦੀ, ਬੰਨ ਲਿਆ ਉਹਨਾਂ ਨੇ।
ਹੂੰ।
ਉਹਨੇ ਮਿਹਨਤ ਮੁਹਨਤ ਕਰੀ, ਝੂਠ ਮਾਰਿਆ। ਉਹ ਕਹਿੰਦਾ ਵੀ ਮੈਂ ਤਾਂ ਵੀ ਨੀਚ ਘਰ ਦਾ, ਵੀ ਮੇਰੀ ਬਲੀ ਦੇ ਕੇ ਤਾਂ ਮਾਤਾ ਭ੍ਰਿਸ਼ਟ ਹੋ ਜੂ, ਵੀ ਮੈਂ ਨੀਚ ਖਾਨਦਾਨ ਦਾ, ਕਿਉਂਕਿ ਉਹਨਾਂ 'ਚ ਪਰੰਪਰਾ ਚੱਲਦੀ ਆ ਉਧਰ ਹਨਾ ਇਹ, ਤੇ ਅੱਜ ਵੀ ਚੱਲਦੀ ਹੈ।
ਹੂੰ। ਹੂੰ। ਹੂੰ।
ਉਹ ਕਹਿੰਦੇ ਵੀ ਨਹੀਂ, ਮਾਤਾ ਨੂੰ ਕੋਈ ਲੈਣਾ ਦੇਣਾ ਨਹੀਂ ਨੀਚ ਨੂਚ ਨਾਲ, ਉਹਨੂੰ ਤਾਂ ਨੌਜਵਾਨ ਚਾਹੀਦਾ, ਬਲੀ ਦੇਣੀ ਆ, ਕਿਹੜਾ ਮਰਜ਼ੀ ਹੋਵੇ।
ਹੂੰ। ਹੂੰ।
ਉਹਨੇ ਆਖਿਆ ਵੀ ਸਾਲਾ ਝੂਠ ਵੀ ਜਾਨ ਨਹੀਂ ਬਚਾਉਂਦਾ ਅੱਜ।
ਹੂੰ।
ਉਹ ਕਹਿੰਦਾ ਵੀ ਇੱਕੋ ਗੱਲ ਹੈ ਵੀ ਮੇਰੇ ਕੋਲ ਇੱਕ ਵਰਕਾ ਵੀ ਇਹ ਮੈਨੂੰ ਪੜ੍ਹ ਕੇ ਸੁਣਾ ਦਿਓ,
ਹੂੰ। ਹੂੰ।
ਆਖਰੀ ਇੱਛਾ ਹੈ ਮੇਰੀ।
ਹੂੰ।
ਉਹਨਾਂ ਨੇ ਜਦੋਂ ਪੜ੍ਹਿਆ, ਉਹਦੇ ਵਿੱਚ ਗੱਲਾਂ ਹੀ ਉਹ ਲਿਖੀਆਂ ਸੀਗੀਆਂ ਜਿਹੜੀਆਂ ਦੋਨੇ ਉਹ ਤੇ ਹੀ ਲਾਗੂ ਕਰ ਦਿੱਤੀਆਂ ਸੀ ਬੰਦੇ ਤੇ।
ਹੂੰ। ਹੂੰ। ਅੱਛਾ।
ਤੇ ਉਹ ਤੇ ਇਹ ਵੀ ਲਿਖਿਆ ਸੀਗਾ ਵੀ ਜੇ ਅਸੀਂ ਕਿਸੇ ਨੂੰ ਪ੍ਰਾਣ ਦੇ ਨਹੀਂ ਸਕਦੇ ਤਾਂ ਪ੍ਰਾਣ ਲੈਣ ਦਾ ਵੀ ਹੱਕ ਨਹੀਂ।
ਹੂੰ। ਹੂੰ।
ਠੀਕ ਹੈ, ਇਹ ਵੀ ਪਾਪ ਹੈ।
ਅੱਛਾ। ਹੂੰ।
ਜਦੋਂ ਉਹਨਾਂ ਨੇ ਪੜ੍ਹਿਆ ਤੇ ਉਹ ਕਹਿੰਦੇ ਯਾਰ ਵੀ ਵਾਕਈ ਯਾਰ
ਹੂੰ।
ਗੱਲ ਸਹੀ ਹੈ।
ਸਹੀ ਹੈ ਤਾਂ।
ਹੂੰ।
ਉਹ ਕਹਿੰਦੇ ਵੀ ਆਪਾਂ ਨੂੰ ਕੋਈ ਹੱਕ ਨਹੀਂ ਇਹਦੇ ਪ੍ਰਾਣ ਲੈਣ ਦਾ ਯਾਰ ਜ਼ਬਰਦਸਤੀ।
ਹੂੰ।
ਉਹ ਕਹਿੰਦੇ ਵੀ ਜਾ, ਉਹਨੂੰ ਮਾਫ ਕਰਤਾ ਉਹਨਾਂ ਨੇ।
ਹੂੰ।
ਉਹ ਆਪਦੇ ਪਿਓ ਕੋਲੇ ਆਉਂਦਾ, ਆਪਦੇ ਪਿਓ ਨੂੰ ਦੱਸਦਾ ਸਾਰੀ ਗੱਲ।
ਹੂੰ। ਹੂੰ।
ਉਹ ਕਹਿੰਦਾ ਮੈਂ ਭੇਸ ਬਦਲ ਕੇ ਸ਼ਿਕਾਰ ਖੇਡਣ ਚਲਿਆ ਗਿਆ ਸੀ, ਤੁਹਾਡੇ ਮਨਾ ਕਰਨ ਦੇ ਬਾਵਜੂਦ ਮੈਂ ਉੱਥੇ ਫੜਿਆ ਗਿਆ,
ਹੂੰ।
ਜੀ।
ਪਰ ਆ ਮੈਨੂੰ ਵਰਕਾ ਤੇ ਆਇਆ ਸੀ, ਇਹਨੇ ਮੇਰੀ ਜਾਨ ਬਚਾਤੀ।
ਹੂੰ।
ਜਦੋਂ ਉਹਨੇ ਉਹ ਵਰਕਾ ਦੇਖਿਆ, ਉਹ ਕਹਿੰਦਾ ਯਾਰ ਵੀ ਇਹ ਤਾਂ
ਹੂੰ।
ਹੋਰ ਵੀ ਪੇਜ ਹੈ,
ਬਹੁਤ ਡੂੰਘੀ ਗੱਲ ਹੈ, ਵੀ ਇਹ 3 ਨੰਬਰ ਪੇਜ ਆ, ਵੀ ਇਹਦੇ ਪੇਜ ਹੋਰ ਵੀ ਆ, ਵੀ ਉਹ ਵੀ ਲੱਭੋ।
ਹੂੰ।
ਠੀਕ ਹੈ ਨਾ, ਉਹ ਵੀ ਲੱਭੋ।
ਹੂੰ। ਹੂੰ।
ਹੁਣ ਉਧਰੋਂ ਉਹ ਵਿਚਾਰਾ ਠੋਕਰਾਂ ਟੱਲੇ ਖਾਂਦਾ
ਹੂੰ।
ਤੇ ਰਾਜੇ ਦੇ ਮਹਿਲ ਚ ਰਸੋਈ ਚ ਆ ਜਾਂਦਾ।
ਅੱਛਾ।
ਉਹਨੇ ਰਸੋਈਏ ਕੋਲੇ ਸਿੱਧਾ ਵੜ ਜਾਂਦਾ, ਭੁੱਖ ਲੱਗੀ, ਰੋਟੀ ਮੰਗੀ, ਉਹਨੇ ਨਹੀਂ ਦਿੱਤੀ, ਉਹਨੇ ਚੋਰੀ ਚੱਕ ਕੇ ਤਿੰਨ ਰੋਟੀਆਂ ਥੈਲੇ 'ਚ ਸੱਟ ਲਈਆਂ।
ਹੂੰ।
ਤੇ ਲਾਂਗਰੀ ਨੇ ਦੇਖ ਲਿਆ।
ਹੂੰ।
ਉਹਨੇ ਗੁੱਟ ਫੜਿਆ ਤੇ ਰਾਜੇ ਕੋਲੇ ਲੈ ਗਿਆ।
ਹੂੰ।
ਉਹ ਕਹਿੰਦਾ ਜੀ ਇਹਨੇ ਰੋਟੀਆਂ ਚੋਰੀ ਕਰੀਆਂ।
ਹੂੰ।
ਹੂੰ।
ਉਹ ਕਹਿੰਦਾ ਇਹਦਾ ਥੈਲਾ ਢੇਰੀ ਕਰੋ।
ਹੂੰ।
ਉਹਨਾਂ ਨੇ ਜਦੋਂ ਥੈਲਾ ਢੇਰੀ ਕਰਿਆ, ਨਾਲ ਹੀ ਉਹ ਬੁੱਕ ਡਿੱਗ ਪਈ।
ਹੂੰ। ਅੱਛਾ।
ਵਿੱਚੋਂ।
ਹੂੰ।
ਜਦੋਂ ਬੁੱਕ ਡਿੱਗੀ, ਉਹ ਕਹਿੰਦਾ ਇਹ ਤਾਂ ਉਹੀ ਬੁੱਕ ਹੈ।
ਹੂੰ।
ਉਹ ਕਹਿੰਦਾ ਵੀ ਇਹ, ਕਹਿੰਦਾ ਵੀ ਮੇਰੇ ਪਿਓ ਦੀ ਲਿਖੀ ਵੀ ਹੈ।
ਹੂੰ।
ਉਹ ਕਹਿੰਦਾ ਵੀ ਇੰਨਾ ਤਕੜਾ ਖਜ਼ਾਨਾ ਹੁੰਦੇ ਹੋਏ ਵੀ ਤੂੰ ਭਿਖਾਰੀਆਂ ਵਾਂਗੂ ਕਿਉਂ ਫਿਰਦਾ?
ਹੂੰ।
ਠੀਕ ਹੈ ਨਾ?
ਬਿਲਕੁਲ।
ਵੀ ਉਹਨੇ ਕਿਹਾ ਵੀ ਤੈਨੂੰ ਅਸੀਂ 50,000 ਸੋਨੇ ਦੀਆਂ ਮੋਹਰਾਂ ਦੇ ਦਿੰਦੇ ਆ, ਤੂੰ ਇੱਕ ਬੁੱਕ ਸਾਨੂੰ ਦੇ ਦੇ।
ਹੂੰ। ਹੂੰ।
ਉਹ ਸਸੋ ਪੰਜ ਚ ਪੈ ਜਾਂਦਾ।
ਹੂੰ।
ਉਹ ਕਹਿੰਦਾ ਵੀ ਰਾਜਾ ਕਹਿੰਦਾ ਘੱਟ ਆ? ਕਹਿੰਦਾ ਨਹੀਂ, ਬਹੁਤ ਆ।
ਹੂੰ।
ਵੀ ਮੈਂ ਇਹ ਸੋਚਦਾ ਵੀ ਐਡਾ ਕੀਮਤੀ ਖਜ਼ਾਨਾ ਮੇਰੇ ਪਿਓ ਨੇ ਮੈਨੂੰ ਕਦੋਂ ਦਾ ਦਿੱਤਾ, ਤੇ ਇੱਕ ਨਾ ਪੜ੍ਹਿਆ ਕਰਕੇ ਹੀ ਮੈਂ
ਹੂੰ। ਹਾਂ।
ਐਂ ਫਿਰਦਾ ਰਿਹਾ। ਜੇ ਮੈਂ ਪੜ੍ਹਿਆ ਹੁੰਦਾ ਤੇ ਇਹਦਾ ਮਤਲਬ ਮੈਂ ਭੁੱਖਾ ਨਹੀਂ ਰਹਿਣਾ ਸੀ, ਨਾ ਮੇਰੀ ਮਾਂ ਮਰਦੀ।
ਹੂੰ।
ਬਿਲਕੁਲ।
ਉਹ ਕਹਿੰਦਾ ਵੀ ਰਾਜਾ, ਜਿਹੜੀਆਂ ਤੂੰ ਮੈਨੂੰ ਮੋਹਰਾਂ ਦਿੱਤੀਆਂ, ਇਹ ਤੇ ਮੈਂ ਹੁਣ ਗਰੀਬ ਬੱਚਿਆਂ ਦੀ ਖਾਤਰ ਫ੍ਰੀ ਪੜ੍ਹਾਈ ਕਰਾਊਂਗਾ।
ਹੂੰ।
ਉਹ ਕਹਿੰਦਾ ਵੀ ਹੁਣ ਤੂੰ ਲੱਖਪਤੀ ਹੋ ਗਿਆ, ਕੁਛ ਕਰ।
ਹੂੰ।
ਵੀ ਉਹ ਮੋਹਰਾਂ ਲੈ ਕੇ, ਕਿਤਾਬ ਦੇ ਕੇ, ਤੇ ਉਹ ਫਿਰ ਸਕੂਲ ਖੋਲ੍ਹਦਾ ਗਰੀਬ ਬੱਚਿਆਂ ਲਈ ਜਿਹੜੇ ਨਹੀਂ ਪੜ੍ਹ ਸਕਦੇ।
ਅੱਛਾ। ਹੂੰ।
ਵੀ ਫ੍ਰੀ ਪੜ੍ਹਾਈ। ਉਹਦੀਆਂ ਅੱਖਾਂ ਖੁੱਲ੍ਹ ਗਈਆਂ ਵੀ ਪੜ੍ਹਾਈ ਇੰਨੀ ਜ਼ਰੂਰੀ ਹੈ।
ਹੂੰ।
ਜੇ ਮੈਂ ਪੜ੍ਹਿਆ ਹੁੰਦਾ ਤਾਂ ਮੈਨੂੰ ਆਹ ਠੋਕਰਾਂ ਨਹੀਂ ਖਾਣੀਆਂ ਪੈਣੀਆਂ ਸੀ।
ਬਿਲਕੁਲ।
ਠੀਕ ਹੈ ਨਾ? ਵੀ ਜਿਹੜੇ ਬੱਚੇ ਹੁਣ ਸਕੂਲੋਂ ਬਾਹਰ ਗੇੜੇ ਕੱਢ ਕੇ ਆਉਂਦੇ ਆ, ਉਹ ਮਾਂ ਪਿਓ ਨਾਲ ਧੋਖਾ ਨਹੀਂ ਕਰਦੇ, ਉਹ ਆਪਦੇ ਆਪ ਨਾਲ ਧੋਖਾ ਕਰਦੇ ਆ,
ਕਿਆ ਬਾਤ। ਹੂੰ। ਹੂੰ।
ਕਰਦੇ ਆ।
ਕਿਉਂਕਿ ਪੜ੍ਹਾਈ ਉਹਨਾਂ ਦੇ ਕੰਮ ਹੀ ਆਉਣੀ ਆ, ਇਹ ਬੱਚਿਆਂ ਦੇ ਕੰਮ ਹੀ ਆਉਣੀ ਆ। ਉਹਨਾਂ ਨੇ ਕੁਛ ਨਾ ਕੁਛ ਲੱਗਣਾ ਪੜ੍ਹ ਕੇ, ਨਾ ਕਿ ਆਪਣੇ ਫਾਇਦੇ ਦੀ ਗੱਲ ਆ, ਉਹਨਾਂ ਬੱਚਿਆਂ ਦੇ ਫਾਇਦੇ ਦੀ ਗੱਲ ਹੈ।
ਬਿਲਕੁਲ।
ਤੇ ਉਹਨਾਂ ਨੂੰ ਸੋਚ ਲੈਣਾ ਚਾਹੀਦਾ ਵੀ ਅਸੀਂ ਕੀ ਕਰਨਾ ਕੀ ਨਹੀਂ,
ਹੂੰ।
ਵੀ ਲੱਗਣਾ ਜਾਂ ਨਹੀਂ ਲੱਗਣਾ। ਜੇ ਭਾਈ ਗੇੜੇ ਹੀ ਦੇਣੇ ਆ, ਫਿਰ ਸਿੱਧਾ ਹੀ ਮਾਂ ਪਿਓ ਨੂੰ ਕਹਿ ਦਿਓ। ਪਰ ਕੱਲ੍ਹ ਨੂੰ ਇਹ ਹੈ ਵੀ ਤੁਹਾਨੂੰ ਰੋਟੀ ਖਾਣੀ ਮੁਸ਼ਕਲ ਹੋ ਜੂ, ਕਿਉਂਕਿ ਜਿਹੜਾ ਆਉਣ ਵਾਲਾ ਜ਼ਮਾਨਾ ਉਹ ਪੜ੍ਹਾਈ ਵਾਲੇ ਦਾ ਹੀ ਹੈ।
ਹੂੰ।
ਬਿਲਕੁਲ।
ਜੇ ਕੋਈ ਚਾਰ ਅੱਖਰ ਪੜ੍ਹਿਆ ਹੋਊ ਤਾਂ ਰੋਟੀ ਖਾ ਲੂ, ਅਨਪੜ੍ਹ ਬੰਦਾ ਨਹੀਂ ਕੋਈ ਕੰਮ ਕਰ ਸਕਦਾ, ਕਿਉਂਕਿ ਕੋਈ ਕੰਮ ਬਿਨਾਂ ਪੜ੍ਹਾਈ ਤੋਂ ਰਿਹਾ ਹੀ ਨਹੀਂ।
ਹੂੰ। ਹੂੰ। ਹਾਂਜੀ।
ਪਹਿਲੀ ਗੱਲ ਤਾਂ ਫੋਨ ਹੀ ਨਹੀਂ ਚਲਾਉਣਾ ਆਉਣ ਵਾਲਾ ਅਨਪੜ੍ਹ ਨੂੰ।
ਸਹੀ ਗੱਲ ਹੈ।
ਕੀ ਲੱਭ ਲੂ ਇਹਦੇ ਚੋਂ?
ਹੂੰ।
ਆ ਮੈਂ ਰਾਜਸਥਾਨ 'ਚ ਵੇਖਿਆ, ਜਿਹੜੇ ਘੱਟ ਪੜ੍ਹੇ ਆ ਹਿੰਦੀ 'ਚ ਕਰੀ ਫਿਰਦੇ ਹੁੰਦੇ ਮੋਬਾਈਲ ਨੂੰ।
ਹੂੰ।
ਠੀਕ ਹੈ, ਕਿਉਂਕਿ ਅੰਗਰੇਜ਼ੀ ਨਹੀਂ ਆਉਂਦੀ।
ਜਿਹੜਾ ਪੜ੍ਹਿਆ ਹੀ ਨਹੀਂ ਉਹ ਤਾਂ ਡਾਇਰੀ ਤੇ ਲਿਖਿਆ ਉਹਨੇ ਪੜ੍ਹਨਾ ਆਉਣਾ ਕਿਸੇ ਤੋਂ।
ਨਾ ਆ ਵੇਖ, ਮੈਂ ਕਹਿਤਾ ਸੀ ਤਹਿਸੀਲਦਾਰ ਨੂੰ, ਮੇਰੀ ਤਰੀਕ ਸੀ ਨਿਹਾਲੇ ਵਾਲੇ।
ਅੱਛਾ।
ਸਾਡੇ ਤਹਿਸੀਲਦਾਰ ਉਧਰੋਂ ਆਇਆ ਵਾ ਸੀ, ਉੱਪਰ ਚੋਂ ਨਾਗਾਲੈਂਡ ਵੱਲੋਂ।
ਅੱਛਾ।
ਮਰੱਠਾ ਜਿਹਾ ਸੀ, ਤੇ ਉਹਦਾ ਉੱਥੇ ਲਿਖਿਆ ਵਾ, ਕਹਿੰਦਾ ਯਹਾਂ ਅੰਗੂਠਾ ਪੂੰਛਣਾ ਮਨਾ ਹੈ।
ਹੂੰ।
ਮੇਰਾ ਦੇਖ ਕੇ ਹਾਸਾ ਨਿਕਲ ਗਿਆ।
ਹੂੰ।
ਤੇ ਕਹਿੰਦਾ ਹੱਸ ਕਿਉਂ ਰਹਾ ਹੈ? ਕਹਿੰਦਾ क्या दिखा तेरे को?
ਹੂੰ।
ਮੈਂ ਕਿਹਾ ਆਹ।
ਹੂੰ।
ਕਹਿੰਦੇ इसमें क्या है? ਮੈਂ ਕਿਹਾ ਵੀ ਆਹ ਤੁਹਾਡਾ ਲਿਖਿਆ ਵਾ ਵੀ ਅੰਗੂਠਾ ਪੂੰਝਣਾ ਮਨਾ ਹੈ। ਮੈਂ ਕਹਿੰਦਾ ਅੰਗੂਠਾ ਤਾਂ ਲਾਉਂਦਾ ਹੀ ਅਨਪੜ੍ਹ, ਉਹਨੂੰ ਥੋੜੀ ਪੜ੍ਹਨਾ ਆਉਂਦਾ ਹੈ, ਉਹਨੇ ਤਾਂ ਪੂੰਝ ਹੀ ਦੇਣਾ।
ਹੂੰ। ਹਾਂ।
ਜੇ ਪੜ੍ਹਨਾ ਆਉਂਦਾ ਹੁੰਦਾ ਅੰਗੂਠਾ ਹੀ ਕਿਉਂ ਲਾਉਂਦਾ?
ਪੜ੍ਹਨ ਵਾਲੇ ਨੇ ਤਾਂ ਸਾਈਨ ਕਰਨੇ ਆ। ਕਹਿੰਦਾ ਹਾਂ ਯਾਰ, ਇਹ ਬਾਤ ਇਸਕੀ ਸਹੀ ਹੈ, ਮਿਟਾਓ ਇਸਕੋ। ਕਹਿੰਦਾ ਇਹ ਗਲਤ ਲਿਖਿਆ ਆਪਣਾ ਹੈ। ਵੀ ਉਹਦੇ ਲਈ ਤਾਂ ਬੰਦਾ ਖੜਾ ਦਿਓ, ਬੋਲ ਕੇ ਦੱਸੇ ਵੀ ਨਾ ਇੱਥੇ ਨਾ ਪੂੰਝੀ। ਨਹੀਂ, ਉਹ ਤਾਂ ਪੂੰਝ ਹੀ ਦੇਣਾ ਬਾਈ।
ਹੂੰ।
ਉਹ ਨਹੀਂ ਵੇਂਹਦੇ ਹੁੰਦੇ ਕਿੱਥੇ ਕੀ ਕਰਨਾ।
ਸਹੀ, ਉਹਨਾਂ ਦਾ ਨਿਸ਼ਾਨ ਜੇ ਵੇਖਣਾ ਵੀ ਆਹ।
ਹਾਂ, ਉਹਨਾਂ ਨੂੰ ਤਾਂ ਬਾਬਾ ਥਾਣੇ ਲੈ ਜਾ ਤਾਂ ਨਹੀਂ ਪਤਾ ਲੱਗਦਾ ਹੁੰਦਾ, ਐ ਖੜੇ ਹੁੰਦੇ ਐ। ਹਾਂਜੀ, SHO ਨੂੰ ਹੈਂ, ਤੂੰ ਕੁਛ ਕਿਹਾ? SHO ਨੂੰ ਐ ਕਰਦੇ, ਤੂੰ ਕਿਹਾ ਗਾ? ਹਾਂ ਨਾ, ਅਸੀਂ ਨਹੀਂ ਬਈ, ਬੰਦਾ ਚੰਗਾ ਤੂੰ।
ਬੰਦਾ ਚੰਗਾ ਜੀ।
ਹਾਂ, ਨਹੀਂ ਜੀ, ਤੈਨੂੰ ਗਲਤ ਫਹਿਮੀ ਹੋ ਗਈ ਕੋਈ, ਆਪਾਂ ਇਹੋ ਜਿਹੇ ਬੰਦੇ ਨਹੀਂ ਹੈਗੇ, ਤੇਰੀ ਸਹੁੰ ਲੱਗੇ। ਨਾਲੇ ਉਹਨੂੰ ਹੀ ਕਹੀ ਜਾਣਗੇ, ਹੈਨਾ। ਤੇ ਕਈ ਵਾਰੀ ਹੁਣ ਜਿਵੇਂ ਅਸੀਂ ਹੁੰਦੇ ਸੀ ਪੜ੍ਹਦੇ 6ਵੀਂ ਕਲਾਸ 'ਚ, ਜਮਾਂ ਨਲਾਇਕ ਸਿਰੇ ਦੇ, ਮੈਂ ਤੇ ਮੇਰੇ ਤਾਏ ਦਾ ਮੁੰਡਾ ਯਾਰ, ਇੱਕੇ ਕਲਾਸ 'ਚ ਅਸੀਂ ਦੋਨੇ ਇਕੱਠੇ ਹੋ ਗਏ। ਮੈਂ ਕਿਹਾ ਯਾਰ ਅੱਡੋ ਅੱਡੀ ਹੋ ਜਾਂਦੇ ਕੰਜਰ ਦਿਆ, ਆਉਂਦਾ ਦੋਨਾਂ ਨੂੰ ਕੁਛ ਨਹੀਂ, ਹੋ ਗਏ ਵੀ ਇਕੱਠੇ। ਤੇ ਇੱਕ ਦਿਨ ਖੜੇ ਤੇ ਤੀਜਾ ਗਾਂ ਈਦ ਦਾ ਚੰਦ ਸਾਡਾ ਜਮੇ ਨਹੀਂ ਸਕੂਲ ਗਿਆ ਸੀ ਮੇਰੇ ਤਾਏ ਦਾ ਮੁੰਡਾ, ਤੇ ਗਾਂ ਸਾਡੀ ਮਰ ਗਈ ਦਾਦੀ, ਉਹਨੂੰ ਲੈਣ ਭੇਜਤਾ। ਤੇ ਅਸੀਂ ਦੋਨੇ ਹੀ ਖੜੇ, ਸਾਡੇ ਕੁੱਟ ਪੈਣ ਵਾਲੇ ਕੋਈ ਸੀ, ਉਧਰੋਂ ਉਹ ਸਿੱਧਾ ਹੀ ਅੰਦਰ ਮੈਡਮ ਦੀ ਕੁਰਸੀ ਕੋਲ। ਮੈਡਮ ਕਹਿੰਦੀ ਹਾਂ, ਉਹਨਾਂ ਨੂੰ ਲੈ ਕੇ ਜਾਣਾ, ਦਾਦੀ ਮਰ ਗਈ ਸਾਡੀ। ਕੋਈ ਮੈਡਮ ਨਹੀਂ, ਕੁਛ ਨਹੀਂ। ਉਹ ਕਹਿੰਦੀ ਤੈਨੂੰ ਕਿਸੇ ਨੇ ਕੁਛ ਸਿਖਾਇਆ ਨਹੀਂ? ਕਿਉਂ? ਮੈਂ ਵੀ ਦਾਦੀ ਵੱਢੀ ਤੇਰੇ। ਉਹ ਮੈਂ ਤਾਂ ਆ ਗਿਆ, ਦਾਦੀ ਮਰ ਗਈ ਕਰਕੇ ਲੈ ਕੇ ਜਾਣਾ ਉਹਨਾਂ ਨੂੰ, ਤੂੰ ਭੇਜ ਦੇ ਲੈ, ਤੈਨੂੰ ਕੀ ਹਾਂ, ਇਹ ਤੇ ਮੈਂ ਕੀ ਕਹਤਾ ਤੈਨੂੰ? ਉਹ ਕਹਿੰਦੀ ਪੁੱਛ ਕੇ ਨਹੀਂ ਅੰਦਰ ਆਈਦਾ, ਲਾ ਕਰੰਟ ਛੱਡਿਆ ਹੈਂ ਅੰਦਰ ਆਉਣ ਨੂੰ। ਉਹ ਕਹਿੰਦੀ ਤੁਹਾਡਾ ਹੀ ਹੈ? ਮੈਂ ਕਿਹਾ ਹਾਂ। ਕਹਿੰਦੀ ਸਾਰੇ ਮਾਤਾ ਦਾ ਮਾਲ ਹੀ ਆ, ਜਾਓ। ਮੈਂ ਕਿਹਾ ਆ ਜਾ ਓਏ, ਦਾਦੀ ਨੇ ਬਚਾ ਤੇ ਕੰਜਰ ਦਿਆ ਹੈਂ, ਅੱਜ ਬਚ ਗਏ। ਮੈਂ ਕਿਹਾ ਉਹ ਬੋਲਣ ਦਾ ਹੀ ਨਹੀਂ ਪਤਾ ਤੁਹਾਡੀ ਮੈਡਮ ਜੀ ਨੂੰ। ਸਾਨੂੰ ਕਹਿੰਦਾ, ਮੈਂ ਕਿਹਾ ਭੈਣ ਦੇ ਨਾ ਤੂੰ ਪੁੱਛਣਾ ਸੀ ਆ ਜਾਈਏ ਕਿ ਨਹੀਂ। ਹੁੰਦਾ ਅਸੀਂ ਨਹੀਂ ਪੁੱਛਦੇ ਹੁੰਦੇ, ਇਹਨੂੰ ਨਾ ਪੁੱਛਣਾ ਆ ਜਾਈਏ ਜੀ, ਇਹ ਡੀਸੀ ਲੱਗੀ ਆ ਹੈਂ। ਇਹ ਸਾਲੇ ਪਤਾ ਨਹੀਂ ਡੀਸੀ ਤੋਂ ਬਿਨਾਂ ਗੱਲ ਹੀ ਨਹੀਂ ਕਰਦੇ ਉਹ। ਕੋਈ ਹੋਵੇ, ਕਿੱਡਾ ਅਫਸਰ ਹੋਵੇ, ਵੇਖ ਲਈ ਤੂੰ, ਹੂੰ ਡੀਸੀ ਲੱਗਿਆ ਤੂੰ। ਇਹਦਾ ਮੁੱਖ ਮੰਤਰੀ ਨੂੰ ਕਹਿ ਦਿੰਦੇ ਆ ਪਤੰਦਰ, ਉਹ ਕਹਿਣਗੇ ਮੱਲਾ ਅੱਜ ਮੁੱਖ ਮੰਤਰੀ ਆ, ਲਾ ਮੁੱਖ ਮੰਤਰੀ ਕੋਈ ਸੀ, ਉਹ ਕਿਹੜਾ ਡੀਸੀ ਲੱਗਿਆ।
ਮੁੱਖ ਮੰਤਰੀ ਨੂੰ ਵੀ ਕਹਿਣਗੇ, ਉਹ ਕਿਹੜਾ ਡੀਸੀ ਲੱਗਿਆ। ਸਹੁਰੇ ਦੇ ਡੀਸੀ ਤੇ ਖੜੇ ਆ ਸੂਈ ਉਹਨਾਂ ਦੀ ਅੜਕੀ, ਹਨਾ। ਅਸੀਂ ਨਿੱਕੇ ਹੁੰਦੇ ਆਹੀ ਗੱਲਾਂ ਸੁਣਦੇ ਆਉਂਦੇ ਹੁੰਦੇ ਸੀ ਕਿ ਫਲਾਨਾ ਡੀਸੀ ਲੱਗਿਆ, ਸਾਨੂੰ ਬਸ ਇਕੱਲਾ ਡੀਸੀ ਦੀਂਹਦਾ ਵੀ ਸਭ ਤੋਂ ਵੱਡਾ ਡੀਸੀ ਹੈ, ਵੀ ਉਦੋਂ ਉੱਤੇ ਕੁਛ ਨਹੀਂ। ਹਾਏ ਉਹ ਰੱਬਾ, ਡੀਸੀ ਬਣਾ ਦੀ। ਤੇ ਸਾਡੇ ਚਾਚੇ ਦਾ ਨਾਂ ਹੀ ਡੀਸੀ ਰੱਖਤਾ ਉਹਨਾਂ ਨੇ। ਮੈਂ ਕਿਹਾ ਲਾਹ ਤਾਂ ਲੱਗ ਗਿਆ, ਹਨਾ, ਆਪਣੇ ਘਰੇ ਡੀਸੀ ਆ ਗਿਆ। ਬਾਬਾ ਨਾਂ ਬਚਾ ਦਿੰਦਾ ਬੰਦੇ ਦਾ, ਨਾਂ ਦਾ ਇੰਨਾ ਪ੍ਰਭਾਵ ਹੁੰਦਾ, ਤੁਹਾਡੇ ਨਾਂ ਦੇ ਸਿਰ ਤੇ ਹੀ ਤੁਹਾਡਾ ਕੰਮ ਹੋ ਜਾਂਦਾ ਹੈ। ਅਸੀਂ ਦੁਬਈ ਜਾਣ ਨੂੰ ਬੰਬੇ ਬੈਠੇ, ਸਾਡਾ ਏਜੰਟ ਸਾਨੂੰ ਪੈਸੇ ਨਾ ਦੇਵੇ ਬਾਈ, ਮਗਰ ਨਾ ਪਾਵੇ ਬੰਬੇ ਨੂੰ, ਚੰਡੀਗੜ੍ਹ ਵਾਲਾ ਵੀਰ ਗਿਆ। ਤੇ ਉਹ ਸਾਨੂੰ ਬੰਬੇ ਵਾਲਾ ਕਹਿੰਦਾ ਯਾਰ ਵੀ ਉਹ ਤਾਂ ਠੱਗ ਆ। ਮੈਂ ਕਿਹਾ ਯਾਰ ਸਾਡਾ ਕੀ ਕਸੂਰ ਆ ਜੇ ਉਹ ਠੱਗ ਹੈ, ਅਸੀਂ ਕੀ ਮਾੜਾ ਕਰਤਾ? ਉਹ ਕਹਿੰਦਾ ਯਾਰ ਨਹੀਂ, ਉਹਨੇ ਪੈਸੇ ਪਾਉਣੇ। ਤੇ ਸਾਡੇ ਚਾਚੇ ਨੂੰ ਫੋਨ ਲਾ ਲਿਆ ਸੀ। ਉਹ ਕਹਿੰਦਾ ਕਿਵੇਂ ਬਣਦੀ ਕੋਈ ਗੱਲ? ਮੈਂ ਕਿਹਾ ਯਾਰ ਪੈਸੇ ਨਹੀਂ ਪਾਉਂਦਾ ਉਹ। ਉਹ ਕਹਿੰਦਾ ਨੰਬਰ ਦਿਓ ਉਹਦਾ। ਉਹਨੇ ਨੰਬਰ ਦਿੱਤਾ, ਕੋਈ ਗੱਲ ਹੋਰੂ ਕਰਦਾ ਹੁੰਦਾ ਪੜ੍ਹੇ ਲਿਖਿਆਂ ਵਾਲੀ। ਉਹ ਕਹਿੰਦਾ ਹੈਲੋ, ਹਾਂਜੀ ਕੌਣ, ਫਲਾਣਾ ਸਿੰਘ? ਉਹ ਕਹਿੰਦਾ ਹਾਂਜੀ, ਮੈਂ ਮੋਗੇ ਤੋਂ ਡੀਸੀ ਗੱਲ ਕਰ ਰਿਹਾ। ਉਹ ਕਹਿੰਦਾ ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ। ਉਹ ਕਹਿੰਦਾ ਤੂੰ ਫਲਾਨੇ ਫਲਾਨੇ ਦੋ ਬੰਦਿਆਂ ਦੇ ਪੇਮੈਂਟ ਕਿਉਂ ਨਹੀਂ ਪਾ ਰਿਹਾ? ਮੈਂ ਆ ਰਿਹਾ ਕੱਲ੍ਹ ਨੂੰ। ਨਹੀਂ ਸਰ, ਕਹਿੰਦਾ ਤੁਸੀਂ ਨਾ ਆਇਓ, ਮੈਂ ਪੈਸੇ ਪਾਉਣਾ। ਨਹੀਂ ਮੈਂ ਆਉਣਾ, ਮੈਨੂੰ ਵੈਸੇ ਵੀ ਕੰਮ ਹੈ ਚੰਡੀਗੜ੍ਹ, ਤੇ ਤੂੰ ਪੈਸੇ ਪਾ ਕਿਉਂ ਨਹੀਂ ਰਿਹਾ? ਮੈਂ ਇੱਥੇ ਆ ਕੇ ਗੱਲ ਕਰਦਾ ਤੇਰੇ ਨਾਲ। ਉਹ ਕਹਿੰਦਾ ਨਹੀਂ ਸਰ, ਪੇਮੈਂਟ ਗਈ ਜੀ, ਤੁਸੀਂ ਮੁੰਡਿਆਂ ਨੂੰ ਪੁੱਛ ਲਓ। ਉਹਨੇ ਏਜੰਟ ਨੂੰ ਫੋਨ ਮਾਰਿਆ, ਕਹਿੰਦਾ ਵੀ ਉਹਨਾਂ ਦੇ ਮੈਂ ਪੈਸੇ ਪਾ ਤੇ ਉਹਨਾਂ ਨੂੰ ਕਹੇ ਵੀ ਡੀਸੀ ਸਾਹਿਬ ਨੂੰ ਕਹੋ ਫੋਨ ਨਾ ਲਾਵੇ। ਉਹ ਸਾਨੂੰ ਸ਼ੋਕ ਚਾਵੜੀਆ, ਕਹਿੰਦਾ ਤੁਹਾਡੀ ਤਾਂ ਪਹੁੰਚ ਹੀ ਬਹੁਤ ਆ ਕੰਜਰ ਦਿਓ। ਮੈਂ ਕਿਉਂ? ਕਹਿੰਦਾ ਪੇਮੈਂਟ ਆ ਗਈ ਤੁਹਾਡੀ। ਮੈਂ ਕਿਹਾ ਪਾਤੇ ਪੈਸੇ ਸਾਡੇ? ਕਹਿੰਦਾ ਹਾਂ। ਕਹਿੰਦਾ ਤੁਸੀਂ ਡੀਸੀ ਤੋਂ ਫੋਨ ਲਵਾਦਾ ਮੋਗੇ, ਕਹਿੰਦਾ ਉਹ ਡਰਿਆ ਫਿਰਦਾ। ਮੈਂ ਕਿਹਾ ਡੀਸੀ ਤਾਂ ਸਾਡਾ ਚਾਚਾ ਹੈ, ਉਹਦਾ ਕੱਦ ਵੀ ਐਡਾ ਕੀ ਹੈ। ਤੇ ਦੂਜੇ ਦਿਨ ਉਹ ਸੱਚੀ ਜਾ ਵੜਿਆ ਉਹਦੇ ਕੋਲੇ। ਉਹ ਕਹਿੰਦਾ ਆ ਬਈ ਕੰਮ ਸੀ ਕੋਈ? ਕਹਿੰਦਾ ਹਾਂ। ਤੂੰ ਪੈਸੇ ਨਹੀਂ ਪਾਉਂਦਾ ਕਹਿੰਦਾ ਉਹਨਾਂ ਦੇ। ਕਹਿੰਦਾ ਪਾ ਤੇ ਜੀ ਮੈਂ। ਉਹ ਕਹਿੰਦਾ ਤੁਸੀਂ ਕੌਣ? ਕਹਿੰਦਾ ਮੈਂ ਡੀਸੀ। ਉਹ ਕਹਿੰਦਾ ਤੇਰੀ ਉਹ ਭਾਣ, ਡੀਸੀ ਤੂੰ ਆ? ਕਹਿੰਦਾ ਹਾਂ। ਹਾਏ ਵੇ ਰੱਬਾ, ਕਹਿੰਦਾ ਚੱਜ ਨਾਲ ਪੁੱਛਿਆ ਹੀ ਨਹੀਂ, ਕਹਿੰਦਾ ਕੱਲਾ ਡੀਸੀ ਸੁਣ ਕੇ ਹੀ ਪਾਤੇ ਯਾਰ।
ਡੀਸੀ।
ਸਹੁਰੇ ਦੇ ਚਾਰ ਗਿੱਠਾਂ ਦਾ ਬੰਦਾ ਸੀ, ਕਹਿੰਦਾ ਉਹੀ ਡਰਾ ਗਿਆ ਯਾਰ। ਤੇ ਨਾਂ ਦਾ ਇੰਨਾ ਫਰਕ ਹੁੰਦਾ ਬਾਈ।
ਹੁੰਦਾ ਸੀ।
ਹੈਂ, ਉਹ ਨਾਂ ਤੋਂ ਡਰਦਾ ਹੀ ਪਾ ਗਿਆ। ਉਹਨਾਂ ਕਿਹਾ ਖਣੀ ਦੂਜਾ ਡੀਸੀ ਫੋਨ ਲਾਈ ਜਾਂਦਾ, ਜਿਹੜਾ ਮੁੱਖ ਮੰਤਰੀ ਨੂੰ ਕਹਿੰਦੇ ਹੁੰਦੇ ਮੁੱਖ ਮੰਤਰੀ ਕੋਈ, ਉਹ ਕਿਹੜਾ ਡੀਸੀ ਲੱਗਿਆ, ਹਨਾ। ਤੇ ਠੀਕ ਹੈ ਜੀ, ਸਮਾਂ ਬਹੁਤ ਹੋ ਗਿਆ। ਕੀ ਟਾਈਮ ਹੋ ਗਿਆ? ਜ਼ਿਆਦੇ ਹੋ ਗਿਆ। ਚਲੋ ਜੀ, ਛੁੱਟੀ ਲੈਂਦੇ ਆ ਜੀ। ਤੇ ਇਸ ਕਰਕੇ ਬੱਚਿਓ ਪੜ੍ਹਿਆ ਕਰੋ, ਸਕੂਲ ਜਾਇਆ ਕਰੋ। ਇਹ ਤੁਹਾਡਾ ਹੀ ਹੈ ਫਾਇਦਾ, ਨੁਕਸਾਨ ਵੀ ਤੁਹਾਡਾ, ਫਾਇਦਾ ਵੀ ਤੁਹਾਡਾ। ਘਰਦਿਆਂ ਨੂੰ ਤਾਂ ਫੀਸ ਦੇਣੀ ਹੈ, ਉਹਨਾਂ ਨੂੰ ਤਾਂ ਪੁੱਤ ਉਹਨਾਂ ਦਾ ਕੋਈ ਲਾਂਭਾ ਨਹੀਂ ਆਉਣਾ, ਅਗਲੇ ਨੇ ਫੀਸ ਭਰਤੀ। ਜੇ ਨਾ ਪੜ੍ਹੇ ਤੁਸੀਂ ਕੱਲ੍ਹ ਨੂੰ ਮਾਂ ਪਿਓ ਨੂੰ ਨਹੀਂ ਕਹਿ ਸਕਦੇ।
ਠੀਕ ਹੈ ਨਾ? ਹੁਣ ਅੱਜ ਅਸੀਂ ਆਪਦੇ ਮਾਂ ਪਿਓ ਨੂੰ ਨਹੀਂ ਕਹਿ ਸਕਦੇ, ਕਿਉਂਕਿ ਉਹਨਾਂ ਨੇ ਸਾਨੂੰ ਸਕੂਲ ਭੇਜਿਆ, ਅਸੀਂ ਨਹੀਂ ਪੜ੍ਹੇ।
ਬਿਲਕੁਲ ਜੀ। ਭੇਜਿਆ।
ਇਸ ਕਰਕੇ ਪਿਓ ਸਾਡਾ ਸਾਡੇ ਤੇ ਲੱਤ ਉੱਤੇ ਰੱਖਦਾ ਵੀ ਮੈਂ ਬਹੁਤ ਜ਼ੋਰ ਲਾਏ, ਪੜ੍ਹ ਲਓ ਪੜ੍ਹ ਲਓ, ਕੁੱਤੇ ਉਦੋਂ ਗਏ ਕਿਉਂ ਨਹੀਂ?
ਗਏ ਕਿਉਂ?
ਅੱਜ ਵੀ ਗਾਲਾਂ ਲੈਂਦੇ ਆ ਐਡੇ ਐਡੇ ਹੋ ਕੇ।
ਹਾਂ।
ਇਸ ਕਰਕੇ ਜੇ ਅੱਜ ਸਕੂਲ ਜਾਓਗੇ ਤਾਂ ਵਧੀਆ ਰਹੋਗੇ, ਸਾਰੀ ਉਮਰ ਸੁੱਖ ਪਾਓਗੇ, ਨਹੀਂ ਸਾਰੀ ਉਮਰ ਗਾਲਾਂ ਲਾਓਗੇ।
ਹੂੰ। ਹੂੰ।
ਫਾਇਦਾ ਬਸ ਇਹੀ ਹੈ ਪੜ੍ਹਾਈ ਦਾ ਵੀ ਪੜ੍ਹ ਲਓ, ਨਜ਼ਾਰੇ ਲਓਗੇ।
ਹੂੰ।
ਠੀਕ ਹੈ ਨਾ? ਅਕਲ ਆ ਜੂਗੀ।
ਹੂੰ।
ਮੈਂ ਪੜ੍ਹਿਆ ਲਿਖਿਆ ਕਹਿੰਦਾ ਹਾਂਜੀ, ਕਹਿੰਦਾ ਅਨਪੜ੍ਹ ਆਹੋ, ਕਹਿੰਦਾ ਤੂੰ ਪੜ੍ਹਿਆ? ਕਹਿੰਦਾ ਆਹੋ। ਕਹਿੰਦਾ ਵਾਹ, ਤੂੰ ਤਾਂ ਹਾਂਜੀ ਕਿਹਾ ਨਹੀਂ।
ਹੂੰ।
ਮੈਂ ਕਹਿੰਦਾ ਅਸੀਂ ਪੜ੍ਹੇ ਹੀ ਓਨੇ ਕੁ, ਅਸੀਂ ਆਹੋ ਵਾਲੇ ਹੀ ਆ, ਹਨਾ?
ਹਾਂ। ਹੂੰ। ਹਾਂਜੀ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।